ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭੈਣ ਜੀ ਨੇ ਜਦੋਂ ਆਉਣਾ ਤਾਂ, ਨਹੀਂ, ਜਦੋਂ ਭੈਣ ਜੀ ਨੇ ਆਉਣਾ, ਉਦੋਂ ਰਸਤਾ ਇੱਥੋਂ ਖਾਲੀ ਕਰਨਾ ਪੈਣਾ।
ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਹਾੜਾ। ਇਹ ਪਰਮੇਸ਼ਰ ਜੀ ਨੇ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਆ ਕੇ ਆਪ ਜੀ ਨੂੰ ਜਬਰੀ ਭਗਤ ਬਣਾਇਆ। ਆਪ ਜੀ ਤੇ ਅਪਰੰਪਾਰ ਕਿਰਪਾ ਕੀਤੀ। ਨਵਾਂ ਸ਼ਬਦ ਆਪ ਜੀ ਸੁਣ ਰਹੇ ਹੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਪਹਿਲੀ ਵਾਰ ਉਹ ਜੈਕਾਰਾ ਨਿਰਗੁਣ ਨਿਰੰਕਾਰ ਨੇ ਆ ਕੇ ਮਾਤ ਲੋਕ ਦੇ ਵਿੱਚ ਦਿੱਤਾ। ਸੋ ਦਾਸ ਆਪ ਜੀ ਨਾਲ 24 ਗ੍ਰੰਥਾਂ ਦੇ ਵਿੱਚੋਂ ਇੱਕ 25 ਜੇਠ ਦੀ ਜੋ ਲਿਖਤ ਆਪ ਜੀ ਨਾਲ ਸਾਂਝੀ ਕਰੇਗਾ ਕਿ ਪਰਮੇਸ਼ਰ ਨੇ ਆਪ ਜੀ ਦੇ ਘਰ ਘਰ ਜਾ ਕੇ ਗੰਢੇ ਦੇ ਅਚਾਰ ਦਾ ਭੋਗ ਕਿਉਂ ਲਗਾਇਆ। ਇਹ ਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਕਿਲ੍ਹਾ ਛੱਡਿਆ ਸੀ, ਉਸ ਵੇਲੇ ਮਾਤਾ ਗੁਜਰੀ ਜੀ ਨੇ ਉਸ ਵੇਲੇ ਗੰਢਾ ਤੇ ਅਚਾਰ ਇੱਕ ਟੁਕੜਾ ਆਪਣੇ ਭਗਤਾਂ ਨੂੰ ਉਸ ਵੇਲੇ ਮੁਖ ਨੂੰ ਲਗਾਇਆ ਸੀ। ਵਾਅਦਾ ਹੋ ਗਿਆ ਕਿ ਜਦੋਂ ਮੈਂ ਮਾਤ ਲੋਕ ਦੇ ਵਿੱਚ ਆਇਆ, ਉਸ ਵੇਲੇ ਮੈਂ ਗੋਬਿੰਦ ਤੇਰੀ ਗੰਢਾ ਤੇ ਅਚਾਰ ਦੀ ਇੱਕ ਨਿਸ਼ਾਨੀ ਜ਼ਰੂਰ ਰੱਖਾਂਗਾ। 25 ਜੇਠ ਦੀ ਲਿਖਤ, ਹਜ਼ੂਰ ਸ਼ਹਿਨਸ਼ਾਹ ਜੀ ਬਾਊਪੁਰ ਅਲੜ ਪਿੰਡੀ ਗਏ, ਵਿਹਾਰ ਹੋਇਆ। ਅਵਤਾਰ ਗੁਰੂ ਪੈਗੰਬਰ ਕੀ ਬਿਆਨ ਕਰਦੇ ਨੇ? ਅਵਤਾਰ ਪੈਗੰਬਰ ਗੁਰੂ ਕਹਿਣ, ਸਾਡਾ ਸ਼ਗਨ ਦਾ ਹੋਇਆ ਵਿਹਾਰ। ਇਹ ਸ਼ਗਨ ਦਾ ਵਿਹਾਰ ਹੋਇਆ ਉਦਣ। ਕਿਹੜਾ ਸ਼ਗਨ ਸੀ? ਜਨ ਭਗਤਾਂ ਗੰਢ ਪਵਾਈ ਆ। ਤੁਹਾਡੇ ਨਾਲ ਗੰਢ ਪਾਈ ਪਰਮਾਤਮਾ ਨੇ। ਧੁਰ ਦਾ ਨਾਤਾ ਜੁੜਿਆ ਨਾਲ ਨਿਰੰਕਾਰ। ਉਹ ਧੁਰ ਦਾ ਨਾਤਾ ਜੋੜਿਆ ਪਰਮਾਤਮਾ ਨੇ ਤੁਹਾਡੇ ਨਾਲ। ਘਰ ਸਾਚੇ ਵਜੀ ਵਧਾਈ ਆ। ਉਹ ਸੱਚੇ ਘਰ ਦੇ ਵਿੱਚ ਵਧਾਈ ਵਜੀ। ਖੁਸ਼ੀ ਵਿੱਚ ਖਾ ਕੇ ਗੰਢਾ ਅਚਾਰ, ਖੁਸ਼ੀਆਂ ਰਹੇ ਮਨਾਈ ਆ।
ਭੁੱਖਿਆਂ ਕਰ ਜਾ ਪਾਰ, ਦੁਖਿਆਂ ਦੁੱਖ ਗਵਾਈਆ। ਅੱਗੇ ਜੇ ਭਗਤ ਜਨਮੇ, ਜਨਮੇ ਤੇਰੀ ਧਾਰ। ਅੱਗੇ ਜੇ ਭਗਤ ਜਨਮੇ, ਜਨਮੇ ਤੇਰੀ ਧਾਰ, ਤੁਰਦੀ ਧਾਰ ਵਿੱਚੋਂ ਪ੍ਰਗਟਾਈਆ। ਅੱਗੇ ਵਾਸਤੇ ਜਦੋਂ ਤੇਰੇ ਇਹ ਭਗਤ ਜਨਮ ਲੈਣਗੇ, ਦਰ ਦਰ ਨਾ ਕਰੇ ਖੁਆਰ। ਭਗਤ ਦੇ ਘਰ ਭਗਤ ਹੀ ਜਨਮ ਲੈਣਗੇ, ਉਹ ਦਰ ਦਰ ਕਦੇ ਵੀ ਖੁਆਰ ਨਹੀਂ ਹੋਣਗੇ। ਦਰ ਦਰ ਨਾ ਕਰੇ ਖੁਆਰ, ਘਰ ਘਰ ਨਾ ਕਦੇ ਪਵਾਈਆ। ਅਗਲਾ ਕਰ ਕੌਲ ਇਕਰਾਰ, ਤੁਰਦਾ ਹੁਕਮ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਵਰਤਾਈਆ। ਇਹ ਉਦਣ ਵਾਪਸੀ ਨੂੰ ਚੱਲਣ ਲੱਗੇ ਰਾਤ ਦੇ ਸਮੇਂ ਗੁਰਦਾਸਪੁਰ, ਬਾਬੂਪੁਰ, ਉਦਣ 36 ਤਰ੍ਹਾਂ ਦੇ ਜਿਹੜੇ ਪਕਵਾਨ ਬਣਾਏ ਸੀ ਹਰ ਸੰਗਤ ਨੇ, 36 ਤਰ੍ਹਾਂ ਦੇ ਪਕਵਾਨ। ਕਿਰਪਾ ਕਰੇ ਸ਼੍ਰੀ ਭਗਵਾਨ, ਭਗਵਾਨ ਆਪਣੀ ਦਇਆ ਕਮਾਈਆ। ਬਾਬੂਪੁਰ ਅੱਲੜ ਪਿੰਡੀ ਘਰ ਘਰ ਪਕੇ ਪਕਵਾਨ, 25 ਜੇਠ ਖੁਸ਼ੀ ਮਨਾਈਆ। 25 ਜੇਠ ਨੇ ਵੀ ਉਸ ਦਿਨ ਇਹ ਖੁਸ਼ੀ ਮਨਾਈ ਸੀ। ਸਾਹਿਬ ਸਤਿਗੁਰ ਪੰਜ ਗੁਰਮੁਖ ਲੈ ਕੇ ਮੰਗਣ ਆਏ ਦਾਨ। ਤੁਹਾਡੇ ਸਾਹਿਬ ਨੇ ਉਸ ਦਿਨ ਪੰਜ ਗੁਰਮੁਖ ਨਾਲ ਲੈ ਕੇ ਇਹ ਦਾਨ ਮੰਗਿਆ ਸੀ। ਕਿਹੜਾ ਦਾਨ ਮੰਗਿਆ, ਇਸ ਨੂੰ ਵਿਚਾਰਨਾ ਲਾਈਨ ਨੂੰ। ਸਾਹਿਬ ਸਤਿਗੁਰ ਪੰਜ ਗੁਰਮੁਖ ਨਾਲ ਲੈ ਕੇ ਆਏ ਮੰਗਣ ਦਾਨ, ਇੱਕ ਇੱਕ ਫੁਲਕਾ ਝੋਲੀ ਦੇਣਾ ਪਾਈਆ। ਪੰਜ ਗੁਰਮੁਖ ਨਾਲ ਲੈ ਲਏ ਸਾਹਿਬ ਸੁਲਤਾਨ ਨੇ, ਪਰਮੇਸ਼ਰ ਨੇ, ਔਰ ਕੀ ਮੰਗਿਆ? ਇੱਕ ਇੱਕ ਫੁਲਕਾ ਸਾਡੀ ਝੋਲੀ 'ਚ ਪਾ ਦਿਓ। ਅਚਾਰ ਗੰਢਾ ਨਾਲ ਨੂੰ ਦੇਣਾ ਖਾਣ, ਹੋਰ ਵਸਤ ਨਾ ਕੋਈ ਉਠਾਈਆ। ਗੰਢਾ ਤੇ ਅਚਾਰ ਜੋ ਹੈ ਉਹ ਖਾਣ ਨੂੰ ਦਿਓ, ਹੋਰ ਵਸਤ ਨਾ ਕੋਈ ਉਠਾ ਲਵੇ। ਮਿਹਰਬਾਨ ਹੋਏ ਮਿਹਰਬਾਨ, ਮਿਹਰ ਨਜ਼ਰ ਨਾਲ ਤਰਾਈਆ। ਜਨ ਭਗਤੋ ਭਗਵਾਨ ਬਣੇ ਦਰ ਭਿਖਾਰੀ। ਉਹ ਭਗਵਾਨ ਸੱਚਖੰਡ ਦੇ ਵਿੱਚ ਉਹ ਵਸਣ ਵਾਲਾ ਤੁਹਾਡੇ ਘਰ ਘਰ ਦਾ ਕੀ ਬਣਿਆ ਜਾ ਕੇ? ਉਹ ਭਿਖਾਰੀ ਬਣ ਗਿਆ। ਭਗਵਾਨ ਤੁਹਾਡੇ ਦਰ ਦਾ ਭਿਖਾਰ ਬਣਿਆ। ਜਨ ਭਗਤੋ ਭਗਵਾਨ ਬਣੇ ਦਰ ਭਿਖਾਰੀ, ਮੰਗਤ ਹੋ ਕੇ ਦਰ ਮੰਗਣ ਆਈਆ।
ਲੋਕ ਲੱਜਿਆ ਲਾਹ ਕੇ ਸਾਰੀ, ਭਗਵਾਨ ਨੇ ਲੋਕ ਲੱਜਿਆ ਸਾਰੀ ਤਾਰੀ। ਲੋਕ ਲੱਜਿਆ ਲਾਹ ਕੇ ਸਾਰੀ, ਆਪਣੀ ਆਪ ਛੱਡੇ ਵਡਿਆਈਆ। ਭਗਵਾਨ ਨੇ ਆਪ ਦੀ ਕੋਈ ਵਡਿਆਈ ਨਹੀਂ ਰੱਖੀ ਕਿ ਮੈਂ ਭਗਵਾਨ ਆ ਤੇ ਮੈਂ ਕਿਹੜੇ ਕੰਮ ਕਰ ਰਿਹਾ, ਮੈਂ ਦਰ ਦਰ ਮੰਗਣ ਚੱਲਿਆ। ਤੁਹਾਡੇ ਗ੍ਰਹਿ ਵੇਖ ਜਾਏ ਬਲਿਹਾਰੀ, ਵਲ ਵਲ ਆਪਣਾ ਆਪ ਕਰਾਈਆ। ਸਭ ਨੇ ਭਿੱਛਿਆ ਪਾਉਣੀ ਢਹਿ ਕੇ ਚਰਨ ਦਵਾਰੀ। ਜਿਹਨੇ ਭਿੱਛਿਆ ਪਾਉਣੀ ਹੈ ਭਗਵਾਨ ਨੂੰ, ਉਹ ਕਿਸ ਤਰ੍ਹਾਂ ਪਾਉਣੀ ਹੈ? ਢਹਿ ਕੇ ਚਰਨ ਦਵਾਰੀ, ਤੂੜੀ ਖਾਕ ਲਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਭਿੱਛਿਆ ਮੰਗੇ ਪਰਮ ਪੁਰਖ ਪ੍ਰਭ ਰਾਤੀ। ਰਾਤ ਦਾ ਵੇਲਾ ਸੀ। ਭਿੱਛਿਆ ਮੰਗੇ ਪਰਮ ਪੁਰਖ ਪ੍ਰਭ ਰਾਤੀ, ਦਰ ਦਰ ਅਲਖ ਜਗਾਈਆ। ਮੁਖੋਂ ਕਹੇ, ਤੁਹਾਡਾ ਭਗਵਾਨ ਮੁਖੋਂ ਕੀ ਕਹਿ ਰਿਹਾ? ਮੁਖੋਂ ਕਹੇ ਖੈਰ ਪਾਓ ਮੈਂ ਤੁਹਾਡਾ ਸਾਥੀ, ਜੁਗ ਜੁਗ ਦਾ ਚੱਲਿਆ ਆਈਆ। ਇਹ ਪਰਮੇਸ਼ਰ ਨੇ ਕਿਹਾ ਕਿ ਮੈਂ ਤੁਹਾਡਾ ਸਾਥੀ ਹਾਂ ਜੁਗ ਜੁਗ ਦਾ, ਮੈਨੂੰ ਖੈਰ ਪਾਓ। ਅੱਗੇ ਮੁਸ਼ਕਲ ਰਹੇ ਨਾ ਵਾਟੀ, 84 ਪੰਧ ਮੁਕਾਈਆ, 84 ਪੰਧ ਚੁਕਾਈਆ। ਤੁਸੀਂ ਮੇਰੇ, ਤੁਸੀਂ ਮੇਰੇ ਤੇ ਮੈਂ ਤੁਹਾਡਾ ਜਾਤੀ। ਤੁਸੀਂ ਮੇਰੇ ਜੇ ਤੇ ਮੈਂ ਤੁਹਾਡਾ ਜੇ। ਦੂਜਾ ਨਜ਼ਰ ਕੋਈ ਨਾ ਆਈਆ। ਤੁਹਾਨੂੰ ਕੋਈ ਦੂਸਰਾ ਨਜ਼ਰ ਨਹੀਂ ਆਉਣਾ ਚਾਹੀਦਾ। ਪਰਮੇਸ਼ਰ ਨੇ ਕਿਹਾ ਕਿ ਮੈਂ ਤੁਹਾਡਾ, ਤੁਸੀਂ ਮੇਰੇ ਜੇ। ਜੋ ਖੈਰ ਪਾਏ, ਉਸ ਦਿਨ ਪਰਮਾਤਮਾ ਕਹਿੰਦਾ, ਜੋ ਮੈਨੂੰ ਖੈਰ ਪਾਊ, ਜੋ ਖੈਰ ਪਾਏ, ਸੋ ਹੱਥ ਮਾਰੇ ਉੱਤੇ ਪ੍ਰਭ ਦੀ ਛਾਤੀ। ਜਿਹੜਾ ਖੈਰ ਪਾਏ ਉਸ ਦਿਨ, ਬਾਹੂ ਪਰ ਅੱਲ੍ਹੜ ਪਿੰਡੀ, ਜਿਹੜਾ ਉਸ ਦਿਨ ਭਗਤ ਖੈਰ ਪਾਊ, ਉਹ ਹੱਥ ਕਿੱਥੇ ਮਾਰੂ? ਪ੍ਰਭ ਦੀ ਉੱਤੇ ਛਾਤੀ। ਜੋ ਖੈਰ ਪਾਏ, ਸੋ ਹੱਥ ਮਾਰੇ ਉੱਤੇ ਪ੍ਰਭ ਦੀ ਛਾਤੀ, ਉਂਗਲਾਂ ਪੰਜ ਛੁਹਾਈਆ। ਇਹ ਪੰਜਾਂ ਉਂਗਲਾਂ ਛੁਹਾ ਦਿਓ ਨਾਲ ਪ੍ਰਭ ਦੀ ਛਾਤੀ ਦੇ। ਇਹ ਅਚਰਜ ਖੇਲ ਤਮਾਸ਼ੀ, ਹਰ ਕਰਤਾ ਆਪ ਕਰਾਈਆ।
ਇਹ ਖੇਲ ਪਰਮੇਸ਼ਰ ਨੇ ਆਪ ਕਰਾਈ ਪਿਆਰਿਓ, ਉਸਨੇ ਕਿਸੇ ਤੋਂ ਸਹਾਰਾ ਲੈ ਕੇ ਖੇਲ ਨਹੀਂ ਕਰਾਈ। ਜੁਗਾਂ ਜੁਗਾਂ ਦੇ ਵਿੱਚ ਜੋ ਖੇਲ ਹੁੰਦੀਆਂ ਰਹੀਆਂ ਮਾਤ ਲੋਕ ਦੇ ਵਿੱਚ, ਤ੍ਰੇਤਾ 'ਚ ਹੋਈ, ਦੁਆਪਰ 'ਚ ਹੋਈਆਂ, ਕਲਯੁਗ 'ਚ ਹੋਈਆਂ, ਉਹ ਪਰਮਾਤਮਾ ਆਪਣਾ ਦੂਤ ਭੇਜ ਕੇ ਹੀ ਮਾਤ ਲੋਕ ਦੇ ਵਿੱਚ ਆਪਣੀ ਖੇਲ ਕਰਾਂਦਾ ਰਿਹਾ ਔਰ ਆਪਣੇ ਇਸ਼ਾਰੇ ਦਿੰਦਾ ਰਿਹਾ ਕਿ ਜਾ ਕੇ ਸੰਸਾਰ ਵਾਲਿਆਂ ਨੂੰ ਕਹਿ ਦਿਓ ਕਿ ਕਲਯੁਗ ਦੇ ਅੰਤ ਦੇ ਵਿੱਚ ਮੈਂ ਨਿਹਕਲੰਕ ਹੋ ਕੇ ਮਾਤ ਲੋਕ ਦੇ ਵਿੱਚ ਆਵਾਂਗਾ ਔਰ ਜੋਤ ਸਰੂਪ ਹੋ ਕੇ ਆਵਾਂਗਾ। ਇਹ ਅਚਰਜ ਖੇਲ ਤਮਾਸ਼ੀ ਹਰ ਕਰਤਾ ਆਪ ਕਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਇਹ ਸਾਰੀ ਖੇਲ ਕਰਨ ਵਾਲਾ ਕੌਣ ਆ? ਨਿਹਕਲੰਕ, ਜਿਸ ਨੂੰ ਕੋਈ ਵੀ ਕਲੰਕ ਨਹੀਂ, ਜੋ ਕਲੰਕ ਤੋਂ ਪਰੇ ਆ। ਨਿਹਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਚ ਸੱਚ ਦਾ ਬਣ ਕੇ ਸਾਕੀ, ਸੱਜਣ ਤੁਰਦਾ ਇੱਕ ਅਖਵਈਆ। ਸੋ ਹਰ ਸੰਗਤ ਜੀਓ, ਸ਼ਬਦ ਪੜ੍ਹਦਿਆਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਬੱਚਾ ਅਣਜਾਣ ਸਮਝ ਕੇ ਸਾਰੀ ਹਰ ਸੰਗਤ ਔਰ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਪੰਜ ਜੈਕਾਰਿਆਂ ਦਾ ਆਵਾਜ਼ ਦਿਓ ਹਰ ਸੰਗਤ ਜੀਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਰਬੱਤ ਸੰਗਤ ਜੀਓ।